ਆ ਵੈਟਰ ਜੀ ਕੀ ਫੜੇ ਵੀਰ ਜੀ ਬੇਨਤੀ ਹੈ ਵੀ ਸਵੇਰੇ ਪੌਣੇ ਕ ਚਾਰ ਦਾ ਟਾਈਮ ਸੀ ਤੇ ਜਿਤਨਾ ਰੋਹ ਚੱਲੀਦਾ ਉਤਨਾ ਹੀ ਚੱਲ ਕੇ ਆਉਣਦੇ ਆ ਕੋਈ ਕਾਲੀ ਨਹੀਂ ਕੋਈ ਕੁਛ ਨਹੀਂ 35 ਦੀ ਸਪੀਡ ਸੀ ਤੇ ਨਾ ਇਹਦੇ ਉੱਤੇ ਕੋਈ ਲਾਈਟ ਆ ਨਾ ਕੋਈ ਰੇਡੀਅਮ ਟੇਪ ਆ ਚਾਨਣ ਕੀ ਇਕਦਮ ਹੀ ਰੋਡ ਛੋਟੇ ਤੋਂ ਵੱਡਾ ਹੋ ਜਾਂਦਾ ਤੇ ਪਤਾ ਨਹੀਂ ਲੱਗਦਾ ਵੀ ਕਿਧਰ ਨੂੰ ਜਾਣਾ ਤੇ ਕਿਧਰ ਨੂੰ ਨਹੀਂ ਅਨੇਕਾ ਹੀ ਨੁਕਸਾਨ ਹੋਇਆ ਹੁਣ 5-6 ਲੱਖ ਰੁਪਏ ਦਾ ਨੁਕਸਾਨੇ ਦਾ ਹਰਜਾਨਾ ਕੌਣ ਭਰੂਗਾ ਵੀਰ ਜੀ ਕਿੱਥੋਂ ਆ ਰਹੇ ਮੈਂ ਵੀਰ ਜੀ ਆ ਰਿਹਾ ਪਠਾਨਕੋਟ ਤੋਂ ਤੇ ਪਿੱਖੀਵੰਡ ਮੈਂ ਜਾਣਾ ਤੇ ਇਹ ਸਿੱਧਾ ਡਿਵਾਈਡਰ ਤੇ ਚੜਦਾ ਸਿੱਧੀ ਡਿਵਾਈਡਰ ਤੇ ਵੀਰ ਜੀ ਤੁਰੀ ਆਉਂਦੀ ਹੈ ਮਤਲਬ ਇਹ ਆਟੋਮੈਟਿਕ ਲਾਈਟ ਕੁਝ ਨਹੀਂ ਹੈਗਾ ਕੋਈ ਰੇਡੀਅਮ ਨਹੀਂ ਗਈ ਜਦੋਂ ਡਿਵਾਈਡਰ ਆਉਂਦਾ ਪਤਾ ਨਹੀਂ ਲੱਗਦਾ ਸੈਂਟਰ ਜੀ ਵੀ ਡਿਵਾਈਡਰ ਆ ਗਿਆ ਜਾਂ ਨਹੀਂ ਆ ਗਿਆ ਇਹ ਨਹੀਂ ਵੀ ਇਹ ਲੱਗੀ ਗੱਡੀਆਂ ਨੇਕਾਂ ਹੀ ਲਗੀਆਂ ਹੈ ਹਰ ਮਤਲਬ ਸੀਜ਼ਨ ਦੇ ਵਿੱਚ 10-15 ਗੱਡੀਆਂ ਲੱਗਦੀਆਂ ਲੱਗਦੀਆਂ ਕਿੰਨਾ ਕੁ ਨੁਕਸਾਨ ਹੋਣਾ ਨੁਕਸਾਨ ਘੱਟੋ ਘੱਟ 5.5 ਲੱਖ ਰੁਪਏ ਦਾ ਜੀ ਇਹ ਗੱਡੀ ਦਾ ਸਾਰਾ ਹਾਂ ਜੀ ਗੱਡੀ ਦਾ ਗੱਡੀ ਦਾ ਹੀ ਗੱਡੀ ਦਾ ਗੱਡੀ ਮਤਲਬ ਹੈਵੀ ਗੱਡੀਆਂ ਹੁਣ ਸਮਾਨ ਬੜਾ ਮਹਿੰਗਾ ਹੈ ਜੀ ਤਾਂ ਕਰਕੇ ਨੁਕਸਾਨ ਬਹੁਤ ਹੈ ਹੁਣ ਕ ਆਲ ਕੀ ਜਾਂਦਾ ਜੀ ਕੀ ਨਾਮ ਹੈ ਮੇਰਾ ਨਾਮ ਗੁਰਸਾਬ ਸਿੰਘ ਹੈ ਜੀ ਮੈਂ ਹੀ ਚਲਾਉਂਦਾ ਹਾਂ ਗੱਡੀ ਇਹ ਤੁਹਾਡਾ ਕੋਈ ਜਾਨੀ ਨੁਕਸਾਨ ਨਹੀਂ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਗਾ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਹੈ ਜੀ ਹਾ ਹਸਪਤਾਲ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਇਹਦਾ ਡਵਾਈਡਰ ਬਣਿਆ ਹੈ ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਲੋਕਾਂ ਦਾ ਇੱਕ ਰਾਤੀ ਵੀ ਗੱਡੀ ਵਜੀ ਹੈ ਸਾਡਾ ਜੋ ਘਰ ਵੀ ਹੈ ਉਹ ਵੀ ਇਸ ਸੜਕ ਦੇ ਉੱਤੇ ਹੈ ਅਸੀਂ ਘਰੋਂ ਸਾਨੂੰ ਨਿਕਲਣਾ ਇੰਨਾ ਮੁਸ਼ਕਲ ਹੋਇਆ ਪਿਆ ਕਿ ਸਾਨੂੰ ਬਹੁਤ ਧਿਆਨ ਨਾਲ ਘਰੋਂ ਨਿਕਲਣਾ ਪਿਆ ਰੌਂਗ ਸਾਈਡ ਚੱਲਦੇ ਆ ਪਰਲੀ ਸਾਈਡ ਸੜਕ ਵੀ ਟੁੱਟੀ ਹੈ ਸਾਰੀ ਜਦੋਂ ਕੱਲ ਪਰਸੋਂ ਵੀ ਸਾਡੇ ਬੂਏ ਗਾੜੀ ਇੱਕ ਗੱਡੀ ਦਾ ਐਕਸੀਡੈਂਟ ਵੱਜੀ ਟਰਾਲੀ ਦੇ ਵਿੱਚ ਉਹਦਾ ਵੀ ਬਹੁਤ ਨੁਕਸਾਨ ਹੋਇਆ ਅਰਾਧ ਦਾ ਇੱਕ ਟਰੱਕ ਵੱਜ ਗਿਆ ਡਿਵਾਈਡਰ ਦੇ ਵਿੱਚ ਇਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਇਸ ਕਰਕੇ ਜੇ ਡਿਵਾਈਡਰ ਨੂੰ ਚੁੱਕਿਆ ਜਾਵੇ ਇਥੋਂ ਫੇਰ ਕੋਈ ਹਾਲਿਆ ਨਹੀਂ ਦੇ ਜਾਂ ਸੜਕ ਦਾ ਵੀ ਹੱਲ ਕੀਤਾ ਜਾਵੇ ਜਾਂ ਡਿਵਾਈਡਰ ਦਾ ਵੀ ਕੋਈ ਪੱਕਾ ਹੱਲ ਕੀਤਾ ਜਿਹੜਾ ਲੋਕਾਂ ਦਾ ਨੁਕਸਾਨ ਹੋਵੇ ਇਹਨਾਂ ਨੂੰ ਤਾਂ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ ਬਹੁਤ ਔਖਾ ਨੂੰ ਘਰੋਂ ਆਪਣੀ ਕੋਈ ਚੀਜ਼ ਕਰਨੀ ਹੋਵੇ ਬੜੇ ਧਿਆਨ ਨਾਲ ਕਰਨੀ ਪੈਂਦੀ ਹੈ ਕਿ ਸਾਡੇ ਘਰ ਹੀ ਨਾ ਨਾਨਕ ਵੱਜੇ ਵਿੱਚ ਇਸ ਕਰਕੇ ਦਾ ਕੋਈ ਪੱਕਾ ਹੱਲ ਕੀਤਾ ਜਾਵੇ ਬੇਨ ਕਿ ਕਮੇਟੀ ਕਾਰ ਜਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿ ਲੀਡਰ ਨੂੰ ਨੇ ਰਾਜਨੀਤੀ ਪਾਰਟੀ ਨੇ ਇਹ ਚਲਕਾਰ ਨੂੰ ਨਹੀਂ ਕਿਹਾ ਵੀ ਇਹਦਾ ਹੱਲ ਕੀਤਾ ਜਾਏ। ਕਮੇਟੀਆਂ ਵਾਲਿਆਂ ਨੂੰ ਬੜੀ ਧੀਰੀ ਗਾੜੀ ਸੜਕ ਰੁੱਟੀ ਆ। ਉੱਥੇ ਆਉਂਦੇ ਆ ਗਟਕੇ ਦੇ ਦੋ ਟਿੱਪਰ ਛੁੱਟ ਕੇ ਚੱਲ ਜਾਂਦੇ ਆ। ਉਹ ਜਦੋਂ ਸੜਕ ਵਗਦੀ ਆ ਉਹ ਫਿਰ ਘੱਟੇ ਨਾਲ ਮਿੱਟੀ ਉੱਡੜ ਜਾਂਦੀ ਆ ਦੋਸਤ ਟੋਏ ਪੈ ਜਾਂਦੇ ਆ। ਸਾਰੀ ਦਿਹਾੜੀ ਹੁਣ ਕਮਾਦ ਵਾਲੀਆਂ ਟਰਾਲੀਆਂ ਵੀ ਚੱਲ ਪਈਆਂ। ਸਭ ਰੌਂਗ ਸਾਈਡ ਹੀ ਚੱਲਦੇ ਆ। ਜੰਨੀਆਂ ਗੱਠੇ ਵਾਲੀਆਂ ਟਰਾਲੀਆਂ ਸਭ ਰੌਂਗ ਸਾਈਡ ਚੱਲਦੀਆਂ ਆ। ਇਸ ਕਰਕੇ ਬਹੁਤ ਨੁਕਸਾਨ ਸਾਡਾ ਘਰ ਵਾਲਿਆਂ ਦਾ ਬਹੁਤ ਆਖਾ ਵੇਚ ਰਹਿ ਡੇਰਾ ਰੋਡ ਜਿਹੜਾ ਫਤਿਹਗੜ ਝੂੜੀਆਂ ਪੈਟਰੋਲ ਪੰਪ ਐ ਇੱਥੇ ਅਕਸਰ ਹੀ ਇਤਿਹਾਸੇ ਵਾਪਸ ਆ ਬੀਤੀ ਰਾਤ ਫੇਰ ਇੱਕ ਟਰਾਲਾ ਪਲਟਿਆ ਇਹ ਡਵਾਈਡਰ ਦਾ ਜਿਹੜਾ ਡਵਾਈਡਰ ਦੇ ਕਾਰਨ ਜਿਹੜਾ ਨੁਕਸਾਨ ਹੁੰਦਾ ਕਿ ਤੁਸੀਂ ਇੱਥੇ ਲੱਗੇ ਰਹਿੰਦੇ ਹਾਂਜੀ ਅਸੀਂ ਇੱਥੇ ਕਈ ਵਾਰੀ ਵੇਖਿਆ ਜੀ ਇੱਥੇ ਜਦੋਂ ਗੱਡੀ ਵਜਦੀ ਸਿੱਧੀ ਡੁਆਇਡਰ ਦੇ ਵਿੱਚ ਆ ਕੇ ਵਜਦੀ ਹੈ ਹਾਂਜੀ ਜਾਂ ਤਾਂ ਡੁਆਇਡਰ ਹਟਾਇਆ ਜਾਏ ਜਾਂ ਗਵਰਨਮੈਂਟ ਵੱਲੋਂ ਸੇ ਲੇਟਾਂ ਲਿਆਂ ਜਾਣ ਤੇ ਜਿਹੜਾ ਜਾਂ ਪਿੱਛੇ ਨੈਵੀਗੇਸ਼ਨ ਲਾਇਆ ਜਾਏ ਕਿ ਹਰ ਇੱਕ ਗੱਡੀ ਵਾਲੇ ਨੂੰ ਪਤਾ ਲੱਗੇ ਲੈ ਜੀ ਇੱਥੇ ਅੱਗੇ ਡਿਵਾਈਡਰ ਲਗਾ ਆ ਹਾਂਜੀ ਹਰ ਇੱਕ ਬੰਦਾ ਨੁਕਸਾਨ ਤੁਸੀਂ ਇੱਥੇ ਲਾਗੇ ਰਹਿੰਦੇ ਕਦੇ ਜਾ ਕੇ ਜਾਂ ਕਮੇਟੀ ਘਰ ਜਾਂ ਹੋਰ ਕਿਸੇ ਅਧਿਕਾਰੀ ਨੂੰ ਨਹੀਂ ਕਿਹਾ ਵੀ ਇੱਥੇ ਇਹਦਾ ਕਈ ਵਾਰੀ ਇਹਨਾਂ ਨੂੰ ਕਿਹਾ ਹੈ ਇੱਥੇ ਡਿਵਾਈਡਰ ਟਾਇਆ ਜਾਏ ਨਹੀਂ ਢਾਹ ਸਕਦੇ ਕੋਈ ਨਹੀਂ ਥੋੜਾ ਹੁੰਦਾ ਨਾ ਇੱਥੇ ਲੈਟਾ ਜਾਂਦੀਆਂ ਨੇ ਸਾਰੀ ਲੈਟ ਕਿਸੇ ਕੋਈ ਲੈਟ ਨਹੀਂ ਜਾਂਦੀ ਇੱਥੋਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇੱਥੇ ਮੇਟੇ ਦੇ ਪੈਸੇ ਪਾਉਂਦੇ ਸੀ ਉਹਨਾਂ ਦੇ ਬਹੁਤ ਬਹੁਤ ਇਹਦੇ ਚੌਥੇ ਪੰਜਵੇਂ ਦਿਨ ਕੋਈ ਨਾ ਕੋਈ ਕਦੀ ਕਾਰਵਾਜ ਜਾਂਦੀ ਕਦੀ ਕੋਈ ਕਾਰਵਾਜ ਜਾਂਦਾ ਲੋਕਾਂ ਦੀ ਸੱਟਾਂ ਪੇਟਾਂ ਬਹੁਤ ਲੱਗਦੀਆਂ ਡਿਵਾਈਡਰ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ ਕੋਈ ਬੋਰਡ ਨਹੀਂ ਆਉਂਦਾ ਕੋਈ ਬਲੈਡ ਨਹੀਂ ਕੁਝ ਨਹੀਂ ਆ ਇਹਦਾ ਕੁਝ ਹੱਲ ਹੋਣਾ ਚਾਹੀਦਾ ਵਾ ਬਸ ਇਹਦਾ ਹੱਲ ਹੋਣਾ ਚਾਹੀਦਾ ਜਾਂ ਪੀਡਬਲ ਹੋਣਾ ਚਾਹੀਦਾ ਬਹੁਤ ਨੁਕਸਾਨ ਹੁੰਦਾ ਲੋਕਾਂ ਦਾ ਰਾਤੀ ਵੀ 3:30 ਵਜੇ ਗੱਡੀ ਵਜਦੀ ਹੈ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਗੱਡੀ ਵਾਲਿਆਂ ਦਾ ਵੀ ਸਿਰਫ ਇਹ ਡਿਵਾਈਡਰ ਦੇ ਕਾਰਨ ਹੋਇਆ ਜੀ ਡਿਵਾਈਡਰ ਨੂੰ ਹਟਾਉਣਾ ਚਾਹੀਦਾ ਜਾਂ ਇਹ ਜਵਾੜਾ ਕਰਕੇ ਬਹੁਤ ਨੁਕਸਾਨ ਹੋ ਦੇ ਚੌਥੇ ਪੰਜਵੇਂ ਦਾ ਕੋਈ ਕਾਰ ਕੋਈ ਨਾ ਕੋਈ ਵੱਜੀ ਰਹੀਂਦੀ ਐ ਇਸ ਜਗ੍ਹਾ ਤੇ ਇਹਦਾ ਕੋਈ ਜਾਂ ਬੋਰਡ ਲਾਉਣਾ ਚਾਹੀਦਾ ਜਾਂ ਇਹਨੂੰ ਹਟਾਉਣਾ ਚਾਹੀਦਾ ਵਾ ਜਿੱਦਾਂ ਬਟਾਲਾ ਰੋਡ ਤੋਂ ਆਟਿਆ ਵਾ ਦੇਖ ਆ ਕੇ ਕਿਸੇ ਦਾ ਨੁਕਸਾਨ ਨਾ ਹੋਵੇ ਜਾਨ ਮਾਨੀ ਕਿਉਂਕਿ ਇਹਾਂ ਦੇ ਸੱਟਾਂ ਪੇਟਾਂ ਲੱਗਦੀਆਂ ਪਿੱਛੇ ਗੱਡੀ ਨੋਆ ਪਿੱਛੇ ਜਿਮਤੀ 2-3 ਮਹੀਨੇ ਪਹਿਲਾਂ ਕੋਈ ਨਾ ਕੋਈ ਵੱਜੀ ਰਹੀ ਹੱਲ ਕੀਤਾ ਜਾਵੇ